ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਸਾਰੇ ਦੋਸਤਾਂ ਨੂੰ ਪਤਾ ਤੇ ਚੱਲ ਹੀ ਗਿਆ ਹੋਏਗਾ ਕਿ ਥੰਬਨੇਲ ਤੋਂ ਕਿ ਅਸੀਂ ਕਿਸ ਚੀਜ਼ ਦੇ ਬਾਰੇ ਗੱਲ ਕਰ ਰਹੇ ਹਾਂ। ਤੇ Bhai Sarbjit Singh Dhunda ਜੀ ਨੇ ਕਾਫੀ ਸਖਤ ਅਲਫਾਜ਼ ਇਸ ਵੀਡੀਓ 'ਚ ਉਹਨਾਂ ਦੇ ਬਾਰੇ ਇਸਤੇਮਾਲ ਕੀਤੇ ਨੇ, ਮਤਲਬ ਕਿ ਉਹਨਾਂ ਨੂੰ ਦਲਾਲ ਤੱਕ ਵੀ ਕਿਹਾ। ਤੇ ਉਹ ਕੌਣ ਨੇ, ਇਹ ਤੇ ਤੁਹਾਨੂੰ ਵੀਡੀਓ ਦੇ ਟਾਈਟਲ ਤੋਂ ਜਾਂ ਥੰਬਨੇਲ ਤੋਂ ਪਤਾ ਲੱਗ ਗਿਆ ਹੋਏਗਾ। ਬਾਕੀ ਕਿ ਦੋਵਾਂ ਪਾਸੇ ਚੱਲਣ ਵਾਲਾ ਤੇ ਮੁਨਾਫਕ ਵੀ ਕਹਿ ਸਕਦੇ ਹਾਂ।
ਦਲਾਲ ਦਾ ਮਤਲਬ ਹੁੰਦਾ ਕਿ ਦੋਵਾਂ ਪਾਸੇ, ਹਾਂ, ਜਿਹਨੂੰ ਆਪਾਂ ਉਰਦੂ ਦੇ ਵਿੱਚ ਮੁਨਾਫਿਕ ਕਹਿੰਦੇ ਹਾਂ।
ਤੇ ਇਸ ਤਰ੍ਹਾਂ ਦੇ ਕਾਫੀ ਸਖਤ ਅਲਫਾਜ਼ ਇਸਤੇਮਾਲ ਕੀਤੇ। ਉਸ ਤੋਂ ਇਲਾਵਾ ਉਹਨਾਂ ਨੇ ਕਾਫੀ ਹੋਰ ਚੀਜ਼ਾਂ ਦਾ ਵਿੱਚ ਜ਼ਿਕਰ ਕੀਤਾ, ਉਹ ਆਪਾਂ ਵੀਡੀਓ 'ਚ ਦੇਖ ਰਹੇ ਹਾਂ। ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਏਗੀ। ਸਾਡੇ ਚੈਨਲ ਨੂੰ ਜ਼ਰੂਰ Subscribe ਕਰਿਆ ਜੇ।
ਥੰਮੀਆਂ ਦੇ ਕੇ ਰੱਖਿਓ ਜੀ, ਇਹ ਗੱਲ ਮੈਂ ਸਿੱਧਾ ਕਹਿਣ ਲੱਗਾ। ਆਪਣੇ ਦੇਹਧਾਰੀ ਬਾਬਿਆਂ ਨੂੰ ਥੰਮੀਆਂ ਦੇ ਕੇ ਰੱਖਿਓ। ਐਸ ਗਿਆਨ ਦੀ ਹਨੇਰੀ ਦੇ ਸਾਹਮਣੇ ਤੁਹਾਡੇ ਬਾਬੇ ਲੱਭਣੇ ਨਹੀਂ ਆ। ਅੱਜ ਨਹੀਂ ਤੇ ਕੱਲ੍ਹ ਇੱਕ ਵਕਤ ਆਏਗਾ, ਅੱਜ ਨਹੀਂ ਤੇ ਕੱਲ੍ਹ ਸੰਗਤ ਜਾਗੇਗੀ ਤੇ ਘਰ ਘਰ ਬਾਬਾ ਗਾਵੀਏ ਵਾਲੀ ਗੱਲ ਵਿਚਾਰਧਾਰਾ ਪਹੁੰਚੇਗੀ। ਪਰ ਸਾਡੇ ਲੋਕਾਂ ਦਾ ਨਾ ਕਈਆਂ ਦਾ ਜ਼ੋਰ ਲੱਗਾ ਹੋਇਆ ਆ। ਇੱਕ ਗਾਇਕ ਆ, ਗਾਣਾ ਜਿਹਾ ਵੀ ਪਿੱਛੇ ਗਾਇਆ ਸੀ, ਖਾਣੀਆਂ ਤੇ ਬੰਦਿਆਂ ਤੋਂ। ਤੇ ਮੈਂ ਕਿਹਾ ਰੋਟੀ ਰੋਟੀ 'ਚ ਵੀ ਫਰਕ ਹੁੰਦਾ। ਇੱਕ ਘਰ 'ਚ ਨਾ ਕੁੱਤੇ ਨੂੰ ਬੰਨ੍ਹ ਕੇ ਰੋਟੀ ਪਈ, ਜਿਹੜਾ ਘਰ 'ਚ ਪਾਲਤੂ ਹੁੰਦਾ ਨਾ, ਇਹ ਥੋੜ੍ਹਾ ਵੀ ਜਣਾ ਖਣਾ ਉੱਠ ਕੇ ਮੈਨੂੰ ਕਹੂਗਾ ਵੀ ਆ ਜਾ ਆਣ ਕੇ, ਉੱਥੇ ਕੋਈ ਰਾਜਾ ਉੱਠਿਆ ਬਾਬਾ, ਕੋਈ ਫਲਾਣਾ ਬਾਬਾ ਉੱਠਿਆ, ਉਹਦੀ ਆਣ ਕੇ ਤਾਰੀਫ ਕਰਦੇ। ਨਾ ਉੱਥੇ ਮ੍ਰਿਤੂ ਹੀ ਆ ਤੇ ਨਾ ਉੱਥੇ ਸੋਗ ਹੀ ਹੈਗਾ ਵਾ। ਮ੍ਰਿਤੂ ਤਾਂ ਨਹੀਂ ਹੈਗੀ, ਉੱਥੇ ਜਨਮ ਹੈ ਨਹੀਂ। ਹੁਣ ਐਸ ਕੁੰਡੀ ਨੂੰ ਸਮਝਣਾ ਬਹੁਤ ਜ਼ਰੂਰੀ ਆ। ਸਾਡੇ ਲੋਕ ਕਹੀ ਜਾਣਗੇ ਭਗਵਾਨ ਤੇ ਨਾ ਉਹਦਾ ਨਾਂ ਲੈਣਗੇ। ਜੇ ਭਗਵਾਨ ਆ ਤੇ ਫਿਰ ਜੰਮਣ ਮਰਨ ਤੋਂ ਤੇ ਰਹਿਤ ਆ ਭਗਵਾਨ। ਬਾਣੀ ਆਂਦੀ, ਸੋ ਮੁਖ ਜਲੋ ਜਿਤ ਕੈ ਠਾਕੁਰ ਜੂਨੀ, ਸਗਲੀ ਥੀਤ ਪਾਸਦਾਰ ਰਾਖੀ। ਸਗਲੀਆਂ ਥਿੱਤਾਂ, ਸਾਰੀਆਂ ਥਿੱਤਾਂ ਪਾਸੇ ਕਰਤੀਆਂ। ਅਸ਼ਟਮ ਥੀਤ ਗੋਬਿੰਦ ਜਨਮ ਆਸੀ। ਇੱਕ ਥਿੱਤ ਮਿਲ ਲਈ ਵੀ ਇਦਾਂ ਰੱਬ ਜੀ ਦੁਨੀਆ ਤੇ ਆਏ। ਤੇ ਪਤਾ ਕੀ ਆਂਦੇ ਆ ਬਾਣੀ 'ਚ? ਭਰਮ ਭੂਲੇ ਨਰ ਕਰਤ ਕਚਰੈਣ, ਜਨਮ ਮਰਨ ਤੇ ਰਹਿਤ ਨਰਾਇਣ। ਭਰਮਾਂ ਵਿੱਚ ਭੁੱਲੇ ਹੋਏ ਲੋਕ ਵਾ, ਰੱਬ ਜੰਮਣ ਮਰਨ ਤੋਂ ਰਹਿਤ ਵਾ। ਪਰ ਸਾਡੇ ਲੋਕਾਂ ਦਾ ਨਾ ਕਈਆਂ ਦਾ ਜ਼ੋਰ ਲੱਗਾ ਹੋਇਆ ਆ। ਇੱਕ ਗਾਇਕ ਆ, ਉਹਨੇ ਗਾਣਾ ਜਿਹਾ ਵੀ ਪਿੱਛੇ ਗਾਇਆ ਸੀ, ਖਾਣੀਆਂ ਤੇ ਬੰਦਿਆਂ ਤੋਂ ਦੋ ਰੋਟੀਆਂ। ਸੁਣਿਆ ਨਾ ਤੁਸੀਂ ਉਹ ਗਾਇਕ ਨੂੰ? ਉਹਨੇ ਇਦਾਂ ਦੇ ਗਾਣੇ ਗਾਏ। ਤੂੰ ਇੱਕ ਡੇਰੇ ਤੇ ਜਾ ਕੇ ਨਾ ਇੱਦਾਂ ਹੱਥ ਕਰ ਕਰਕੇ ਡੇਰਿਆਂ ਨੂੰ ਪ੍ਰਮੋਟ ਕਰ ਰਹੇ ਜੀ ਇਹ ਲੋਕ। ਵਾਸਤਵ ਵਿੱਚ ਹੈ ਤੇ ਉਹ ਗਾਇਕ ਆ, ਸਾਡੇ ਲੋਕਾਂ ਨੇ ਉਹਦੀ ਢੋਲਕੀ ਚਮਚਾ ਵੇਖ ਕੇ ਤੇ ਉਹਨੂੰ ਧਾਰਮਿਕ ਸਟੇਜਾਂ ਤੇ ਬਿਠਾਤਾ ਵੀ ਸ਼ਾਇਦ ਇਹਨੇ ਵੀ ਕੀਰਤਨ ਹੀ ਕਰਨਾ। ਸਾਡੀ ਸੋਚ ਵੇਖੀ ਤੁਸੀਂ? ਤੁਸੀਂ ਵੇਖੋ ਵੀ ਇਹਨਾਂ ਲੋਕਾਂ ਦਾ ਕਿੱਡਾ ਜ਼ੋਰ ਲੱਗਾ ਪਿਆ ਵਾ। ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਤੁਸੀਂ ਵਿਅਕਤੀਆਂ ਨੂੰ ਰੱਬ ਤੋਂ ਉੱਪਰ ਬਣਾ ਕੇ ਪੇਸ਼ ਕਰ ਰਹੇ ਜੇ। ਤੇ ਜੇ ਕੋਈ ਤੁਹਾਨੂੰ ਅਸਲੀਅਤ ਤੋਂ ਜਾਣੀ ਕਰਾਉਂਦਾ ਤੇ ਤੁਸੀਂ ਉਹਨਾਂ ਲੋਕਾਂ ਨੂੰ ਨਿੰਦਕ ਕਹਿੰਦੇ ਹੋ। ਨਿੰਦਕ ਤੇ ਤੁਸੀਂ ਹੋ। ਤੁਸੀਂ ਇੱਦਾਂ ਨਿੰਦਕ, ਤੁਸੀਂ ਗੁਰੂ ਦੇ ਬਰਾਬਰ ਲਿਆ ਕੇ ਪੈਰਲਲ ਉਹਨਾਂ ਲੋਕਾਂ ਨੂੰ ਖੜੇ ਕਰ ਰਹੇ ਜੇ ਜਿਹੜੇ ਗੁਰੂ ਦੇ ਪਾਸਕ ਵੀ ਹੈ ਨਹੀਂ।
ਤੁਸੀਂ ਮਜ਼ਾਰਾਂ ਤੇ ਜਾਣਾ ਤੇ ਨੰਗੇ ਚਿੱਟੇ ਹੋ ਕੇ ਜਾਓ ਨਾ। ਮਜ਼ਾਰਾਂ ਤੇ ਜਾ ਕੇ ਗਾਣੇ ਗਾਓ, ਗੀਤ ਗਾਓ, ਤੁਹਾਨੂੰ ਕੌਣ ਰੋਕਦਾ ਜੀ? ਰੱਜ ਰੱਜ ਗਾਓ, ਪਰ ਬਾਣੀ ਦੀ ਦਲੀਲ, ਅੱਛਾ ਇੱਕ ਤੁਕ ਬਾਣੀ ਦੀ ਨਹੀਂ ਬੋਲਣਗੇ, ਹੈ ਹੀ ਨਹੀਂ ਬਾਣੀ, ਬੋਲਣ ਕਿੱਥੋਂ ਵਿਚਾਰੇ, ਕਸੂਰ ਨਹੀਂ ਹੈਗਾ ਉਹਨਾਂ ਦਾ, ਬਾਣੀ ਪੜ੍ਹੀ ਨਹੀਂ, ਬਸ ਕੱਚੀਆਂ ਧਾਰਨਾ ਲਾ ਕੇ ਇੱਧਰੋਂ ਦੋ ਟੱਪੇ ਫੜੇ, ਦੋ ਟੱਪੇ ਇੱਧਰੋਂ ਫੜੇ, ਕਿਉਂਕਿ ਬਾਣੀ ਪੜ੍ਹਨ ਵਾਸਤੇ ਪ੍ਰੈਕਟਿਸ ਕਰਨੀ ਪੈਣੀ ਹੈ, ਧਾਰਨਾ ਸਟੇਜ ਤੇ ਮਿੰਟ 'ਚ ਬਣ ਜਾਣੀ ਹੈ। ਇੱਧਰੋਂ ਦੋ ਫੜੋ, ਉਧਰੋਂ ਹਾਰਮੋਨੀਆ ਇਹਦਾ ਨਾਲ ਹਵਾ ਜੀ ਭਰਨੀ, ਉਨੀ ਦੇਰ ਤੱਕ ਨਾਲ ਨਾਲ ਹੀ ਇੱਕ ਬੈਠਿਆਂ ਬੈਠਿਆਂ ਬਣ ਜਾਣੀ ਹੈ। ਤੇ ਬਾਣੀ ਹੋ ਸਕਦਾ ਅੱਗੇ ਬੈਠਾ ਕੋਈ ਟੋਕ ਦੇਵੇ ਕਿ ਬਾਬਾ ਜੀ ਤੁਸੀਂ ਲਗ ਮਾਤਰ ਗਲਤ ਕਰ ਗਏ ਜੇ, ਇੱਥੇ ਬਾਣੀ ਦੀ ਤੁਕ ਛੱਡ ਗਏ ਜੇ, ਤੇ ਧਾਰਨਾ ਤੇ ਸਟੇਜ ਤੇ ਮਿੰਟਾਂ 'ਚ ਬਣ ਜਾਣੀ ਉਸੇ ਵੇਲੇ। ਤੋਂ ਗਾ ਗਾ ਕੇ ਤੇ ਦੇਹ ਧਾਰੀਆਂ ਨੂੰ ਪ੍ਰਮੋਟ ਕਰਨ ਵਿੱਚ ਤੇ ਦੇਹ ਧਾਰੀਆਂ ਨੂੰ ਫਿੱਟ ਵੀ ਇਹੋ ਜਿਹੇ ਲੋਕ ਬਹਿੰਦੇ ਆ ਜਿਹੜੇ ਇੱਦਾਂ ਬਣਾ ਬਣਾ ਕੇ ਕਹਿੰਦੇ ਅਸੀਂ ਤੇ ਤਾਰੀਫ ਕਰਾਂਗੇ ਜੀ, ਕਰੋ ਜੀ, ਤੁਸੀਂ ਤੇ ਪਹਿਲਾਂ ਵੀ ਕਰਦੇ ਸੀ। ਪਰ ਚੇਤਾ ਰੱਖਿਓ, ਥੰਮੀਆਂ ਦੇ ਕੇ ਰੱਖਿਓ, ਆਪਣੇ ਬਾਬਿਆਂ ਨੂੰ ਸ਼ਬਦ ਵਿਚਾਰ ਦੇ ਸਾਹਮਣੇ ਲੱਭਣੇ ਨਹੀਂ ਹੈਗੇ, ਇਹ ਗੱਲ ਚੇਤਾ ਵਾ। ਥੰਮੀਆਂ ਦੇ ਕੇ ਰੱਖਿਓ ਜੀ, ਇਹ ਗੱਲ ਮੈਂ ਸਿੱਧਾ ਕਹਿਣ ਲੱਗਾ, ਆਪਣੇ ਦੇਹਧਾਰੀ ਬਾਬਿਆਂ ਨੂੰ ਥੰਮੀਆਂ ਦੇ ਕੇ ਰੱਖਿਓ। ਐਸ ਗਿਆਨ ਦੀ ਹਨੇਰੀ ਦੇ ਸਾਹਮਣੇ ਤੁਹਾਡੇ ਬਾਬੇ ਲੱਭਣੇ ਨਹੀਂ ਆ। ਅੱਜ ਨਹੀਂ ਤੇ ਕੱਲ੍ਹ ਇੱਕ ਵਕਤ ਆਏਗਾ, ਅੱਜ ਨਹੀਂ ਤੇ ਕੱਲ੍ਹ ਸੰਗਤ ਜਾਗੇਗੀ ਤੇ ਘਰ ਘਰ ਬਾਬਾ ਗਾਵੀਏ ਵਾਲੀ ਗੱਲ ਵਿਚਾਰਧਾਰਾ ਪਹੁੰਚੇਗੀ, ਇਹ ਚੇਤਾ ਰੱਖਿਓ। ਅੱਜ ਹੋਰ ਕੱਲ੍ਹ ਹੋਰ। ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਤੁਹਾਨੂੰ ਝੂਠ ਬੋਲ ਬੋਲ ਕੇ ਆਪਣੇ ਡੇਰਿਆਂ ਦੀ ਗਿਣਤੀ ਵਧਾਉਣੀ ਪੈ ਰਹੀ ਹੈ। ਮਜ਼ਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਸੰਗਤਾਂ ਨੂੰ ਦੱਸੋ ਇੱਕ ਵਾਰ। ਤਾਂ ਮੈਨੂੰ ਅਫਸੋਸ ਉਹਨਾਂ ਰਾਗੀਆਂ, ਢਾਡੀਆਂ, ਪ੍ਰਚਾਰਕਾਂ, ਕਵੀਸ਼ਰਾਂ ਤੇ ਆਉਂਦਾ ਹੈ ਜਿਹੜੇ ਕੁਝ ਛਿੱਲੜਾਂ ਦੇ ਕਾਰਨ ਡੇਰਿਆਂ ਦੇ ਹੱਕ ਵਿੱਚ ਕਈ ਵਾਰੀ ਭੁਗਤ ਜਾਂਦੇ ਆ। ਰਹਿਣਾ ਨਹੀਂ ਜੀ ਕਿਸੇ ਨੇ। ਸਾਹਿਬਜ਼ਾਦਿਆਂ ਦੀਆਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਵਾ, ਜਿਹੜੇ ਭੀੜਾਂ ਵੱਲ ਵੇਖ ਕੇ ਨਹੀਂ, ਜਿਨ੍ਹਾਂ ਨੀਹਾਂ 'ਚ ਖਲੋਣ ਲੱਗਿਆਂ ਵੀ ਦਲੇਰੀ ਵਾਲਾ ਕਰਮ ਕੀਤਾ ਤੇ ਆਵਾਜ਼ ਬੁਲੰਦ ਕੀਤੀ, ਉਹਨਾਂ ਸਿਰ ਨਹੀਂ ਝੁਕਾਇਆ ਉਹਨਾਂ। ਪਰ ਇੱਥੇ ਅੱਜ ਤੁਸੀਂ ਵੇਖੋ, ਦਰਸ਼ਨ ਦੇ ਦਿਓ ਜੀ, ਬਾਬਿਆਂ ਦਾ ਨਾਂ ਲੈ ਲੈ ਕੇ ਨਾ, ਬਾਬਾ ਜੀ ਦਰਸ਼ਨ ਦੇ ਦਿਓ ਜੀ। ਕੀ ਭਲਾ ਕਿਸੇ ਵਿਅਕਤੀ ਦੇ ਦਰਸ਼ਨਾਂ ਦੀ ਗੱਲ ਗੁਰਬਾਣੀ 'ਚ ਹੈ? ਇੱਥੇ ਤਾਂ ਲਿਖਿਆ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਅਮੈ ਦ੍ਰਿਸ਼ਟ ਸੁਭ, ਭੱਟ ਸਾਹਿਬਾਨ ਕਹਿੰਦੇ ਆ, ਅਮੈ ਦ੍ਰਿਸ਼ਟ ਸੁਭ ਕਰੈ ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁੱਖ ਸੰਸਾਰੈ ਖੋਵੈ, ਗੁਰ ਨਾਮ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਤੇ ਉਹਨੇ ਗਾਣਾ ਗਾਇਆ ਪਿੱਛੇ ਜੇ ਵੀ ਖਾਣੀਆਂ ਤੇ ਤੂੰ ਬੰਦਿਆ ਦੋ ਰੋਟੀਆਂ। ਤੇ ਮੈਂ ਕਿਹਾ ਰੋਟੀ ਰੋਟੀ 'ਚ ਵੀ ਫਰਕ ਹੁੰਦਾ। ਇੱਕ ਘਰ 'ਚ ਨਾ ਕੁੱਤੇ ਨੂੰ ਬੰਨ੍ਹ ਕੇ ਰੋਟੀ ਪਈ, ਜਿਹੜਾ ਘਰ 'ਚ ਪਾਲਤੂ ਹੁੰਦਾ ਨਾ, ਉਹ ਬਾਹਰ ਦੀ ਰੋਟੀ ਨਹੀਂ ਖਾਂਦਾ, ਉਹ ਮਾਲਕ ਦੇ ਹੱਥ ਦੀ ਰੋਟੀ ਖਾਂਦਾ। ਉਹਦੇ ਬਾਰੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ ਵੀ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਕਹਿੰਦੇ ਬੰਦਗੀ ਸਿੱਖਣੀ ਤੇ ਉਸ ਕੂਕਰ ਕੋਲੋਂ ਸਿੱਖ ਜਿਹੜਾ ਮਾਲਕ ਦਾ ਵਫਾਦਾਰ ਹੈ, ਖੇਤਾਂ ਨੂੰ ਜਾਂਦਾ ਤੇ ਨਾਲ ਜਾਂਦਾ ਤੇ ਘਰ ਨੂੰ ਆਉਂਦਾ ਤੇ ਉਹ ਨਾਲ ਆਉਂਦਾ। ਉਹਨੂੰ ਸਾਰੇ ਪਿੰਡ ਚੋਂ ਪਤਾ ਵੀ ਇਸ ਪਿੰਡ ਵਿੱਚ ਮੇਰੇ ਮਾਲਕ ਦਾ ਘਰ ਕਿਹੜਾ। ਉਹ ਆਪਣੇ ਮਾਲਕ ਦੇ ਘਰ ਆਉਂਦਾ। ਤੇ ਇੱਕ ਹੁੰਦਾ ਨਾ ਪਿੰਡਾਂ 'ਚ ਕਤੀੜ ਵੀ ਹੁੰਦੀ, ਉੱਦਾਂ ਹੀ ਤੁਰੀ ਫਿਰਦੀ ਹੁੰਦੀ ਆ। ਵੱਡੇ ਵੱਡੇ ਦਿੱਲੀ ਸ਼ਹਿਰਾਂ 'ਚ ਚੱਲ ਜਾਓ ਨਾ, ਗੱਡੀਆਂ ਤੇ ਬੈਠੇ ਹੁੰਦੇ ਕੁੱਤੇ, ਗਲੀਆਂ 'ਚ ਤੁਰੇ ਫਿਰਦੇ। ਉਹ ਇੱਕ ਦੇ ਨਹੀਂ ਹੁੰਦੇ, ਜਿਹੜਾ ਰਾਹ ਜਾਂਦਾ ਕੋਈ ਦੁੱਧ ਪਾ ਗਿਆ, ਕੋਈ ਬ੍ਰੈਡ ਪਾ ਗਿਆ, ਕੋਈ ਰੋਟੀ ਪਾ ਗਿਆ, ਹੁੰਦਾ ਕਿ ਨਹੀਂ ਹੁੰਦਾ ਜੀ? ਅੱਛਾ, ਜਿਹੜਾ ਕਿਸੇ ਨੇ ਰੱਖਿਆ ਹੁੰਦਾ ਉਹ ਬਿਮਾਰ ਹੋ ਜੇ ਤੇ ਮਾਲਕ ਨੂੰ ਫਿਕਰ ਹੁੰਦਾ, ਟੱਬਰ ਰੋਟੀ ਨਹੀਂ ਖਾਂਦਾ ਉਹ ਤੋਂ ਬਿਨਾਂ। ਕਹਿੰਦਾ ਵੀ ਬਿਮਾਰ ਆ, ਇਹਦਾ ਇਲਾਜ ਕਰਾਉਣਾ ਅਸੀਂ। ਤੇ ਵਿਦੇਸ਼ਾਂ ਵਿੱਚ ਤਾਂ ਬੰਦੇ ਨਾਲੋਂ ਵੀ ਕਈ ਵਾਰੀ ਵੱਧ ਖਰਚਾ ਆ ਜਾਂਦਾ ਉਹਦਾ ਇਲਾਜ ਕਰਾਉਣ ਤੇ। ਉਹਦੇ ਜ਼ਖਮ ਹੋ ਜਾਏ ਤੇ ਸਾਰੇ ਟੱਬਰ ਨੂੰ ਫਿਕਰ ਹੁੰਦਾ, ਇਹਦਾ ਜ਼ਖਮ ਠੀਕ ਕਰਾਉਣਾ, ਇਹਦਾ ਇਲਾਜ ਕਰਾਉਣਾ। ਆਹ ਜਿਹੜਾ ਗਲੀ 'ਚ ਤੁਰਿਆ ਫਿਰਦਾ, ਜੇ ਕਿਤੇ ਇਹਦਾ ਜ਼ਖਮ, ਇਹਨੂੰ ਕੋਈ ਵੱਢ ਵੀ ਜਾਵੇ ਨਾ, ਇਹਦੇ ਸੱਟ ਲੱਗ ਵੀ ਜਾਵੇ ਨਾ, ਵਿਚਾਰਾ ਆਪੇ ਚੱਟ ਚੁੱਟ ਕੇ ਆਪਣੇ ਆਪ ਨੂੰ ਠੀਕ ਕਰ ਲੈਂਦਾ, ਇਹਨੂੰ ਕਿਹਨੇ ਡਾਕਟਰ ਕੋਲ ਖੜਨਾ। ਫਰਕ ਇਹ ਹੁੰਦਾ ਵਾ ਵੀ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ, ਪਰ ਰੋਟੀ ਰੋਟੀ 'ਚ ਫਰਕ ਹੁੰਦਾ। ਬਾਬੇ ਕਬੀਰ ਨੂੰ ਕਿਸੇ ਨੇ ਆਖਿਆ, ਕਬੀਰ ਕੂਕਰ ਰਾਮ ਕੋ। ਬਾਬੇ ਕਬੀਰ ਨੇ ਆਖਿਆ ਤੂੰ ਕੂਕਰ ਆ? ਕਹਿੰਦਾ ਮੈਂ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਮੈਂ ਕੂਕਰ ਹਾਂ। ਬਾਬੇ ਕਬੀਰ ਨੇ ਆਖਿਆ ਮੈਂ ਕੂਕਰ ਹਾਂ, ਮੈਂ ਭੱਜਦਾ ਥੋੜ੍ਹਾ ਇਸ ਗੱਲ ਤੋਂ, ਮੈਂ ਪ੍ਰਵਾਨ ਕਰਦਾ ਮੈਂ ਕੂਕਰ ਹਾਂ, ਪਰ ਕੂਕਰ ਰਾਮ ਦਾ ਵਾਂ। ਇਹ ਥੋੜ੍ਹਾ ਵੀ ਜਣਾ ਖਣਾ ਉੱਠ ਕੇ ਮੈਨੂੰ ਕਹੂਗਾ ਵੀ ਆ ਜਾ ਆਣ ਕੇ, ਉੱਥੇ ਕੋਈ ਰਾਜਾ ਉੱਠਿਆ ਬਾਬਾ, ਕੋਈ ਫਲਾਣਾ ਬਾਬਾ ਉੱਠਿਆ, ਉਹਦੀ ਆਣ ਕੇ ਤਾਰੀਫ ਕਰਦੇ। ਕੋਈ ਲੀਡਰ ਕਹਿੰਦਾ ਮੇਰੀਆਂ ਵਡਿਆਈਆਂ ਕਰਦੇ। ਕਬੀਰ ਕੂਕਰ ਰਾਮ ਕੋ, ਕਹਿੰਦਾ ਮੈਂ ਕੂਕਰ ਵਾਂ ਪਰ ਰਾਮ ਦਾ ਕੂਕਰ ਹਾਂ। ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਉ। ਭਾਈ ਗੁਰਦਾਸ ਜੀ ਨੇ ਪਤਾ ਕੀ ਲਿਖਿਆ? ਧਿਆਨ ਨਾਲ ਸੁਣਿਓ ਜੀ। ਆ ਪਿੰਡਾਂ ਵਿੱਚ ਨਾ ਜਦੋਂ ਆਪਾਂ ਮੱਝਾਂ ਗਾਵਾਂ, ਕਈ ਵਾਰੀ ਆਪਣੀਆਂ ਗਾਵਾਂ ਇਕੱਠੀਆਂ ਤਿੰਨ ਤਿੰਨ ਚਾਰ ਚਾਰ ਸੂ ਪੈਂਦੀਆਂ, ਤੇ ਕਿਸਾਨ ਕਹਿੰਦਾ ਆ ਜਾ ਆਪਾਂ, ਕਿਸਾਨ ਤੇ ਕਿਸਾਨ ਦਾ ਪੁੱਤ ਘਰ 'ਚ ਕਾਮਾ ਰੱਖਿਆ, ਕਹਿੰਦੇ ਚਲੋ ਆਪਾਂ ਗਾਵਾਂ ਚੋ ਲਈਏ ਇਕੱਠੀਆਂ। ਉਹ ਵੱਛਾ ਜਾਂ ਵੱਛੀ ਉਹਦਾ ਰੱਸਾ ਲਾਹਿਆ, ਉਹ ਕਈ ਵਾਰੀ ਨਾ ਭੁਲੇਖੇ ਨਾਲ ਆਪਣੀ ਮਾਂ ਛੱਡ ਕੇ ਤੇ ਦੂਜੀ ਗਾਂ ਦੇ ਥੱਲੇ ਜਾ ਪੈਂਦਾ। ਭਾਈ ਗੁਰਦਾਸ ਨੇ ਲਿਖਿਆ, ਜੈਸੇ ਬਛੁਰਾ ਬਿਸ਼ਰ ਪਰਤ ਆਣ ਗਾਏ ਥਨ। ਵੱਛੇ ਦਾ ਰੱਸਾ ਲਾਹਿਆ ਤੇ ਭੱਜ ਕੇ ਉਹ ਦੂਜੀ ਗਾਂ ਦੇ ਥੱਲੇ ਜਾ ਪਿਆ। ਹੁਣ ਆਪਾਂ ਸਾਰੇ ਕਿਸਾਨੀ ਕਿੱਤੇ ਨਾਲ ਬੈਠੇ ਹਾਂ ਸੰਬੰਧਿਤ। ਜੇ ਵੱਛਾ ਭਲਾ ਦੂਜੀ ਗਾਂ ਦੇ ਥੱਲੇ ਜਾ ਪਵੇ, ਕੀ ਮਿਲਦਾ ਉੱਥੋਂ ਭਲਾ ਉਹਨੂੰ? ਵਾਹ ਵਾਹ, ਪਤਾ ਲੱਗ ਗਿਆ ਤੁਹਾਨੂੰ ਨਾ। ਜ਼ੋਰ ਨਾਲ ਛੜ ਮਾਰਦੀ ਤੇ ਵੱਛੇ ਦਾ ਚਬਾੜਾ ਹੁੰਦਾ ਕੂਲਾ ਜਿਹਾ, ਜ਼ੋਰ ਨਾਲ ਜਦੋਂ ਲੱਤ ਵੱਜਦੀ ਚਬਾੜੇ ਤੇ ਉਹਦੇ ਵਿਚਾਰੇ ਦੇ ਨੂੰ ਸੱਟ ਲੱਗਦੀ ਆ ਨਾ, ਤੇ ਮਗਰੋਂ ਕਿਸਾਨ ਉਹਨੂੰ ਖਿੱਚ ਕੇ ਆਂਹਦਾ ਵੀ ਇੱਧਰ ਆ, ਮਰਨਾ ਵੇ ਤੇਰੀ ਮਾਂ, ਇੱਧਰ ਵਾ ਆ, ਤੂੰ ਹੋਰ ਹੀ ਕਿਸੇ ਥੱਲੇ ਪਈ ਜਾਂਦਾ ਵਾ। ਅੱਛਾ, ਜਦੋਂ ਇੱਧਰ ਲਿਆਉਂਦਾ ਉਹਨੂੰ ਖਿੱਚ ਕੇ ਤੇ ਦੂਜੀ ਗਾਂ ਦੇ ਥਣਾਂ 'ਚ ਦੁੱਧ ਵਾਧੂ ਆ, ਤੇ ਕਿਸਾਨ ਆਂਹਦਾ ਪੀਂਦਾ ਨਹੀਂ ਹੁਣ, ਹੁਣ ਪੀਵੇ ਕਿੱਥੋਂ, ਚਬਾੜਾ ਦੁਖਦਾ, ਹੁਣ ਇਹ ਛੜ ਖਾ ਕੇ ਆਇਆ।
ਮੈਂ ਕਹਿਣਾ ਚਾਹੁੰਦਾ, ਬਾਬਿਓ, ਉਹ ਢੋਲਕੀ ਚਿਮਟੇ ਚੁੱਕ ਕੇ ਹਰ ਥਾਂ ਤੇ ਵਜਾਉਣ ਵਾਲਿਓ, ਤੁਹਾਡੇ ਨਾਲੋਂ ਤੇ ਵੱਛਾ ਚੰਗਾ, ਛੜ ਖਾ ਕੇ ਅਗਲੇ ਦਿਨ ਫਿਰ ਗਾਂ ਥੱਲੇ ਆਉਂਦਾ। ਤੁਸੀਂ ਸਾਰੀ ਜ਼ਿੰਦਗੀ ਛੜਾਂ ਵੀ ਖਾਈ ਜਾਂਦੇ ਹੋ। ਵੈਸੇ ਇਹ ਉਹ ਲੋਕ ਨੇ ਜੀ ਜਿਨ੍ਹਾਂ ਨੇ ਡੇਰਿਆਂ ਦੀਆਂ ਰੌਣਕਾਂ ਵਧਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਦਲਾਲ ਨੇ ਜੀ ਡੇਰਿਆਂ ਦੇ, ਇਹ ਦਲਾਲ ਨੇ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ, ਮੈਂ ਪਰਵਾਹ ਨਹੀਂ ਕਰਦਾ ਇਹੋ ਜਿਹੇ ਦੀ, ਕਿਉਂਕਿ ਮੈਂ ਤੇ ਅੱਗੇ ਵੱਡੇ ਵੱਡੇ ਡੇਰਿਆਂ ਦੀ ਪਰਵਾਹ ਨਹੀਂ ਕੀਤੀ। ਇਹ ਤੇ ਵਿਚਾਰਾ ਜੇ ਕੋਈ ਚੀਜ਼ ਨਹੀਂ ਹੈਗੀ। ਮੈਂ ਤਾਂ ਸਿੱਧਾ ਕਹਿਣਾ ਚਾਹੁੰਦਾ, ਇਹ ਦਲਾਲ ਨੇ ਜਿਨ੍ਹਾਂ ਨੇ ਆਮ ਲੋਕਾਂ ਨੂੰ ਡੇਰਿਆਂ ਦੀਆਂ ਖਾਕ ਛਾਨਣ ਲਾਤਾ। ਨਹੀਂ ਤੇ ਇਸ ਦਰ ਨਾਲੋਂ ਵੱਡਾ ਦਰ ਕੋਈ ਹੈਗਾ ਸੀ? ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਰਾਬਰ ਤੇ ਅਗਲਿਆਂ ਨੇ ਆਪਣੇ ਨਕਲੀ ਹਰਮੰਦਰ ਸਾਹਿਬ ਬਣਾਤੇ। ਇਹਨਾਂ ਲੋਕਾਂ ਦੀ ਜ਼ੁਬਾਨ ਚੋਂ ਕੋਈ ਸ਼ਬਦ ਤੱਕ ਨਹੀਂ ਨਿਕਲਿਆ। ਅੰਮ੍ਰਿਤਸਰ ਸ਼ਿਵਤੀ ਦਾ ਘਰ ਸੀ, ਅਗਲਿਆਂ ਨੇ ਆਪਣੇ ਡੇਰਿਆਂ ਦੇ ਨਾਲ ਇਹ ਸ਼ਬਦ ਜੋੜ ਲਏ। ਭਗਤੀ ਦਾ ਘਰ ਚਮਕੌਰ ਸਾਹਿਬ ਦੀ ਗੜ੍ਹੀ ਹੋਣਾ ਚਾਹੀਦਾ ਸੀ, ਭਗਤੀ ਦਾ ਘਰ ਠੰਡਾ ਬੁਰਜ ਹੋਣਾ ਚਾਹੀਦਾ ਸੀ, ਅਗਲਿਆਂ ਨੇ ਆਪਣੇ ਡੇਰਿਆਂ ਨਾਲ ਸ਼ਬਦ ਜੋੜ ਲਏ। ਇਹਨਾਂ ਦਲਾਲਾਂ ਦੇ ਮੂੰਹ ਚੋਂ ਇੱਕ ਸ਼ਬਦ ਤੱਕ ਨਿਕਲਿਆ। ਤੁਹਾਡੇ ਹਰਮੋਨੀਏ ਤੇ ਢੋਲਕੀਆਂ ਕੇਵਲ ਪਖੰਡੀਆਂ ਦੀਆਂ ਤਾਰੀਫਾਂ ਕਰਨ ਲਈ ਨੇ। ਤੁਹਾਡੇ ਨਾਲੋਂ ਤਾਂ ਮੈਂ ਕਹਿੰਦਾ ਉਹ ਚੰਗੇ ਨੇ ਜਿਹੜੇ ਵਿਆਹਾਂ ਸ਼ਾਦੀਆਂ ਤੇ ਜਾ ਕੇ ਸ਼ਰੇਆਮ ਚਾਰ ਚਾਰ ਪੈਸਿਆਂ ਬਦਲੇ ਕਹਿੰਦੇ ਨੇ, "ਉਹ ਮਾਮਾ, ਤੇਰੀਆਂ ਟਰਾਂਸਪੋਰਟਾਂ ਚੱਲਦੀਆਂ ਰਹਿਣ।" ਕੌਣ ਭਲਾ? ਹੁਣ ਮੇਰੇ ਕੋਲੋਂ ਸਾਰੇ ਲਫ਼ਜ਼ ਨਾ ਕਢਾਓ, ਮੈਂ ਵਾਪਸ ਵੀ ਜਾਣਾ। ਸਮਝ ਆ ਗਈ? ਤੋ ਆਓ, ਗੁਰੂ ਦੀ ਹਜ਼ੂਰੀ ਵਿੱਚ ਤੋਂ ਮੈਂ ਬੇਨਤੀ ਕਰਨੀ ਚਾਹੁੰਦਾ, ਫਿਰ ਦੁਬਾਰਾ ਉੱਥੇ ਆਉਣਾ ਚਾਹੁੰਦਾ, ਥੰਮੀਆਂ ਦੇ ਕੇ ਰੱਖਿਓ। ਇਹ ਚੈਲੰਜ ਹੈ ਸਾਡਾ, ਕਿਉਂਕਿ ਸਾਡੀ ਪਿੱਠ ਤੇ ਗੁਰੂ ਆ, ਤੁਹਾਡੀਆਂ ਪਿੱਠਾਂ ਤੇ ਤੁਹਾਡੇ ਦੇਹਧਾਰੀ ਬਾਬੇ ਆ, ਤੇ ਵੇਖਾਂਗੇ ਕਿਹਦਾ ਥਾਪੜਾ ਵੱਡਾ ਹੈ। ਬਸ ਆਹ ਚੇਤਾ ਰੱਖਿਓ, ਜਿੰਨੇ ਵੀ ਮਿਸ਼ਨਰੀ ਕਾਲਜ ਆ ਨਾ, ਉਹਨਾਂ ਦਾ ਇੱਕੋ ਹੀ ਟਾਰਗੇਟ ਆ ਵੀ ਘਰ ਘਰ ਬਾਬਾ ਗਾਵੀਏ ਦੀ ਵਿਚਾਰਧਾਰਾ ਪਹੁੰਚਾਉਣੀ ਹੈ। ਤੇ ਤੁਹਾਡਾ ਟਾਰਗੇਟ ਹੈ ਘਰ ਘਰ ਬਾਬਿਆਂ ਦੀਆਂ ਫੋਟੋਆਂ ਲਵਾਉਣੀਆਂ। ਤੇ ਲਵਾਇਓ ਤਗੜੇ ਹੋ ਕੇ। ਵਕਤ ਆਏਗਾ ਜਦੋਂ ਇਤਿਹਾਸ ਲਿਖਿਆ ਜਾਏਗਾ ਨਾ, ਉਦੋਂ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਦੀ ਗੱਲ ਅੱਜ ਵੀ ਕੀਤੀ ਜਾਂਦੀ ਹੈ। ਗਿਆਨੀ ਦਿੱਤ ਸਿੰਘ ਦੀ ਗੱਲ ਅੱਜ ਵੀ, ਭੀੜਾਂ ਦੀ ਗੱਲ ਥੋੜ੍ਹਾ। ਜਦੋਂ ਅਕਾਲ ਤਖਤ ਤੋਂ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਛੇਕਿਆ ਗਿਆ ਸੀ, ਭੀੜਾਂ ਦੂਜੇ ਬੰਨੇ ਵੀ ਬਹੁਤ ਸੀ। ਪਰ ਅੱਜ ਯੋਧਿਆਂ 'ਚ ਨਾਂ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਹੁਣਾਂ ਦਾ ਆਉਂਦਾ ਹੈ, ਜਿਨ੍ਹਾਂ ਦੀ ਬਦੌਲਤ ਅੱਜ ਕੌਮ ਜਾਗ ਰਹੀ ਹੈ। ਨਹੀਂ ਤੇ ਆਹ ਤੁਹਾਡੇ ਟੱਲੀਆਂ ਖੜਕਣ ਲੱਗ ਪੈਣ। ਜੇ ਅੱਜ ਗੁਰਦੁਆਰਿਆਂ 'ਚ ਮਨਮਤਾਂ ਹੋ ਰਹੀਆਂ ਨੇ ਨਾ, ਉਹਨਾਂ ਮਨਮਤਾਂ ਕਰਾਉਣ ਵਿੱਚ ਇਹਨਾਂ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੋ ਆਓ ਤਗੜੇ ਹੋਈਏ, ਗੁਰੂ ਕਿਰਪਾ ਕਰੇ। ਗੁਰਬਾਣੀ ਪੜ੍ਹੋ ਨੌਜਵਾਨ ਵੀਰੋ, ਮੈਂ ਜੇ ਆਪਣੇ ਕੋਲੋਂ ਕਿਹਾ ਤੇ ਮੈਂ ਜਵਾਬਦੇਹ ਹਾਂ। ਗੁਰਬਾਣੀ ਪੜ੍ਹੋ ਤੇ ਗੁਰੂ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਦਰ ਬਣਾਓ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹਨਾਂ ਲੋਕਾਂ ਦਾ ਵੈਸੇ ਵੱਸ ਨਹੀਂ ਚੱਲਦਾ, ਇਹ ਤੇ ਲਾਵਾਂ ਵੀ ਬਾਬੇ ਨੂੰ ਬਚਾਏ ਬਿਠਾ ਕੇ ਨਾ ਉਹਦੇ ਬੰਨੇ ਬੰਨੇ ਲੈ ਲੈਣ।
ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਯਾਨੀ ਕਿ ਸਾਰਿਆਂ ਨੂੰ ਗੁਰੂ ਗ੍ਰੰਥ ਨੂੰ ਫਾਲੋ ਕਰਨਾ ਚਾਹੀਦਾ। ਜਿਤਨੇ ਵੀ ਸਿੱਖ ਧਰਮ ਦੇ ਲੋਕ ਨੇ, ਉਹ ਫਿਰ ਭਟਕਣਗੇ ਨਹੀਂ, ਉਹ ਫਿਰ ਕਿਤੇ ਬਾਬਿਆਂ ਦੇ ਚੱਕਰ 'ਚ ਨਹੀਂ ਆਣਗੇ।
ਹਾਂ ਜੀ, ਤੇ ਬਾਕੀ ਉਹਨਾਂ ਨੇ ਕਾਫੀ ਸਖਤ ਅਲਫਾਜ਼ ਵੀ ਇਸਤੇਮਾਲ ਕੀਤੇ ਤੇ ਇਹ ਪਤਾ ਹੀ ਹੈ ਸਭ ਨੂੰ ਕਿ ਕਿਹਨਾਂ ਦੇ ਬਾਰੇ ਗੱਲ ਕਰ ਰਹੇ ਸੀ, Baba Gulab Singh ਜੀ। ਅਸੀਂ ਵੀ ਪਹਿਲੇ ਇਹ ਸਮਝਦੇ ਸੀ ਕਿ ਉਹ ਪ੍ਰਚਾਰਕ ਨੇ, ਪਹਿਲੇ ਅਸੀਂ ਇਹੀ ਸਮਝਦੇ ਸੀ ਕਿ ਉਹ ਨਾ ਮਤਲਬ ਕਿ ਸਟੇਜਾਂ 'ਤੇ ਨਾ ਪ੍ਰਚਾਰ ਕਰਦੇ ਨੇ ਤੇ ਉਹ ਹੈ, ਲੇਕਿਨ ਉਹ ਬਾਅਦ 'ਚੋਂ ਅਸੀਂ ਵੀਡੀਓਜ਼ ਵਗੈਰਾ ਦੇਖੀ ਦੀਆਂ ਸੀ ਤੇ ਉਹ ਜ਼ਿਆਦਾਤਰ ਸਿੰਗਿੰਗ ਦੀਆਂ ਜਾਂ ਗਾਣ ਦੀਆਂ ਹੀ ਉਹਨਾਂ ਦੀਆਂ
ਹਾਂ, ਜ਼ਿਆਦਾਤਰ ਉਹ ਹੀ ਅੱਗੇ ਆਉਂਦੀਆਂ ਸੀ।
ਆਉਂਦੀਆਂ ਸੀ। ਤੇ ਉਹ ਹੁਣ Bhai Sarbjit Singh Dhunda ਜੀ ਕਾਫੀ ਸਖਤ ਅਲਫਾਜ਼ ਬੋਲ ਰਹੇ ਸੀ, ਕਿਉਂਕਿ ਉਹਨਾਂ ਨੇ ਕਿਧਰੇ ਜਾ ਕੇ ਡੇਰੇ ਤੇ ਡੇਰੇ ਵਾਲਿਆਂ ਦੀ ਤਾਰੀਫ ਕੀਤੀ ਤੇ ਉਹਨਾਂ ਦੇ ਵਾਸਤੇ ਗਾਇਆ ਵੀ। ਇਹੀ ਚੀਜ਼ ਕੁਛ ਅਰਸਾ ਪਹਿਲੇ ਉਹ ਗਰੇਵਾਲ ਇੱਕ ਸਿੰਗਰ ਹੈ, ਤੁਹਾਨੂੰ ਪਤਾ ਹੈ, ਕੁੰਵਰ ਗਰੇਵਾਲ।
ਕੰਵਰ ਗਰੇਵਾਲ।
ਹਾਂਜੀ, ਉਹ ਵੀ
ਜਿਹਨੇ ਉਹ ਗਾਣਾ ਗਾਇਆ ਸੀ, ਜਿਵੇਂ ਤੁਸੀਂ ਬੂਹੇ ਖੋਲ੍ਹੇ ਪਾਣੀਆਂ ਦੇ ਵਾਸਤੇ।
ਉਹੀ ਸੱਚੇ ਡੇਰੇ ਦੇ ਬਾਰੇ ਵੀ ਉਹਨਾਂ ਨੇ ਬੜੀ ਤਾਰੀਫ ਕੀਤੀ।
ਉਹਦੇ ਬਾਰੇ, ਉਹ ਰਾਧਾ ਸੁਆਮੀ ਹੋਰਾਂ ਦੇ ਬਾਰੇ?
ਨਹੀਂ, ਉਹ ਜਿਹੜੇ ਦੂਸਰੇ ਨਾ, ਬਾਬਾ ਰਾਮ ਰਹੀਮ ਹੋਰੀਂ।
ਅੱਛਾ, ਅੱਛਾ, ਅੱਛਾ।
ਉਹਨਾਂ ਦੀ ਤਾਰੀਫ ਕੀਤੀ ਸੀ ਤੇ ਫਿਰ ਉਹਨਾਂ ਨੂੰ ਵੀ ਕਾਫੀ ਬੈਕਲੈਸ਼ ਆਇਆ ਸੀ ਤੇ ਇਹਨਾਂ ਨੂੰ ਵੀ ਕਾਫੀ ਜ਼ਿਆਦਾ ਮਤਲਬ ਕਿ ਇਹਨਾਂ ਨੇ ਸਖਤ ਅਲਫਾਜ਼ ਇਸਤੇਮਾਲ ਕੀਤੇ, ਕਿਉਂਕਿ ਅਸੀਂ ਤੇ ਇੱਕ ਆਮ ਬੰਦੇ ਦਾ, ਅਸੀਂ ਇਹਨਾਂ ਦਾ ਨਹੀਂ ਕਹਿ ਸਕਦੇ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਲੇਕਿਨ ਅਸੀਂ ਇੰਨਾ ਜ਼ਰੂਰ ਕਵਾਂਗੇ ਕਿ ਜਿਹੜੀ ਉਹਨਾਂ ਨੇ ਪਹਿਲੇ ਸ਼ੁਰੂ ਤੇ ਹੀ ਗੱਲ ਕੀਤੀ ਕਿ ਰੱਬ ਜਿਹੜਾ ਹੈ ਨਾ, ਉਹਦੀ ਕੋਈ ਤਸਵੀਰ ਨਹੀਂ, ਉਹਦੀ ਕੋਈ ਸ਼ਕਲ ਨਹੀਂ,
ਕੋਈ ਮੂਰਤੀ ਨਹੀਂ, ਕੋਈ ਪ੍ਰਤਿਮਾ ਨਹੀਂ, ਕੋਈ ਉਹਦਾ ਮਤਲਬ ਕਿ ਬੁੱਤ ਨਹੀਂ।
ਬੁੱਤ ਨਹੀਂ, ਉਹ ਇਸ ਚੀਜ਼ਾਂ ਤੋਂ ਆਜ਼ਾਦ ਹੈ, ਦੇਹ ਤੋਂ ਆਜ਼ਾਦ ਹੈ, ਤੇ ਨਾ ਹੀ ਉਹ
ਨਾ ਉਹ ਮਰਨ ਤੋਂ ਵੀ ਆਜ਼ਾਦ ਹੈ ਤੇ ਮਤਲਬ ਕਿ ਉਹ ਨਹੀਂ।
ਉਹ ਜੀਣ ਤੋਂ ਵੀ ਆਜ਼ਾਦ ਹੈ। ਮਤਲਬ ਕਿ ਜੀਂਦਾ ਤੇ ਉਹ ਹਮੇਸ਼ਾ ਹੈ।
ਹਾਂ, ਹਮੇਸ਼ਾ ਜਾਵਦਾਂ ਹੈ, ਹਮੇਸ਼ਾ ਯਾ ਹੱਯੂ ਯਾ
ਯਾ ਹੱਯੂ ਯਾ ਕਯੂਮ, ਮਾਜ਼ਰਤ, ਗਲਤੀ ਨਾਲ ਅਲਫਾਜ਼ ਨਿਕਲ ਗਏ।
ਹਾਂ, ਯਾ ਕਯੂਮ, ਯਾਨੀ ਕਿ ਉਹ ਹਮੇਸ਼ਾ ਹੈ ਤੇ ਹਮੇਸ਼ਾ ਰਹੇਗਾ।
ਕਾਇਮ ਰਹੇਗਾ।
ਲੇਕਿਨ ਇਹ ਆ ਕਿ ਉਹਨੂੰ ਮੌਤ ਨਹੀਂ ਆ ਸਕਦੀ।
ਮੌਤ ਨਹੀਂ ਆ ਸਕਦੀ ਤੇ ਜ਼ਿੰਦਾ ਜਾਵੇਦ ਯਾ ਹੱਯੂ ਯਾ ਕਯੂਮ ਹੈ।
ਲਾ ਤਾਖੁਜ਼ੁਹੁ ਸਿਨਤੁ ਵਲਾ ਨੌਮ।
ਹਾਂ, ਅਗਰ ਸਾਰੀ ਦੁਨੀਆ ਵੀ ਉਹਦੀ ਤਾਰੀਫ ਕਰਨੀ ਬੰਦ ਕਰ ਦੇ, ਉਹਨੂੰ ਨਹੀਂ ਪਰਵਾਹ। ਤੇ ਅਗਰ ਸਾਰੀ ਦੁਨੀਆ ਵੀ ਤਾਰੀਫ ਕਰਨ ਲੱਗ ਪਵੇ ਤੇ ਉਹ ਜਿੱਡਾ ਵੱਡਾ ਹੈ, ਉਹਦੀ ਬੜਾਈ 'ਚ ਕੋਈ ਬੜਾਈ ਨਹੀਂ, ਉਹ ਉਸ ਤੋਂ ਵੀ ਵੱਡਾ ਹੈ।
ਸਹੀ ਗੱਲ ਹੈ, ਸਹੀ ਗੱਲ।
ਤੇ ਬਾਕੀ ਇਹ ਜਿਹੜੇ ਚੀਜ਼ਾਂ ਨੇ, ਇਹ ਚੱਲਦੀਆਂ ਰਹਿੰਦੀਆਂ। ਲੋਕ ਆਪਣੀ ਰੋਜ਼ੀ ਦੀ ਖਾਤਰ, ਰੋਟੀ ਰੋਜ਼ੀ ਦੀ ਖਾਤਰ, ਜਾਂ ਇਮੋਸ਼ਨਸ ਦੇ ਵਿੱਚ ਜਾਂ ਜਜ਼ਬਾਤ ਦੇ ਵਿੱਚ ਆ ਕੇ ਜਜ਼ਬਾਤ 'ਚ ਬਹਿ ਜਾਂਦੇ ਨੇ ਤੇ ਬਾਜ਼ ਔਕਾਤ ਗਲਤ ਗੱਲ ਮੂੰਹੋਂ ਨਿਕਲ ਜਾਂਦੀ ਏ, ਜਾਂ ਜਾਣ ਬੁੱਝ ਕੇ ਵੀ ਕਈ ਕੱਢਦੇ ਨੇ ਕਈ ਲੋਕ। ਬਸ ਉਹ ਜਦੋਂ ਇੱਕ ਉਹ ਹੋ ਜਾਂਦਾ ਨਾ, ਤੁਸੀਂ ਕਹਿ ਲਓ ਉਹਨੂੰ ਕਿ ਮੋਹ ਪਿਆਰ ਬਹੁਤ ਜ਼ਿਆਦਾ, ਤੇ ਫਿਰ ਬੰਦਾ ਖਿਆਲ ਵੀ ਨਹੀਂ ਕਰਦਾ ਕਿ ਮੈਂ ਕੀ ਕਹਿਣਾ ਚਾਹ ਰਿਹਾ। ਬਾਕੀ ਉਹਨਾਂ ਨੇ ਸਹੀ ਕਾਫੀ ਸਰਜ਼ਨਸ਼ ਕੀਤੀ ਉਹਨਾਂ ਦੀ।
ਤੇ ਉਮੀਦ ہے کہ ہاں جی، کیونکہ ایہناں دی ਵੀਡੀਓ ਵੇਖਣ ਦਾ ਹਮੇਸ਼ਾ ہی ਅੱਛਾ ਲੱਗਦਾ، ਮਜ਼ਾ ਆਉਂਦਾ، ਕਿਉਂਕਿ ਇਹ ਦੇਹਧਾਰੀਆਂ ਦੇ ਬਾਰੇ ਕਾਫੀ ਬੋਲਦੇ ਨੇ، ਮਤਲਬ ਕਿ ਜਿਹਨੂੰ ਅਸੀਂ ਪੰਜਾਬੀ 'ਚ
ਵੀਡੀਓ ਵੇਖਣ ਦਾ ਮਜ਼ਾ ਆਇਆ۔ ਵਧੀਆ ਲੱਗਦਾ ਮੈਨੂੰ ਇਹ ਤੇ ਇਸ ਵਾਸਤੇ ਲੱਗਦਾ ਕਿ ਪੜ੍ਹੇ ਲਿਖੇ ਨੇ، ਇੱਕ ਪ੍ਰੋਫੈਸਰ ਨੇ، ਗੱਲ ਬੜੀ ਪਿਆਰੀ ਕਰਦੇ ਨੇ ਬਾਕੀ ਦੂਸਰੇ ਜਿਤਨੇ ਵੀ ਨਾ ਉਹਨਾਂ ਦੀ ਨਿਸਬਤ۔
ਹਾਂਜੀ, ਤੇ ਦੂਸਰਾ ਜਿਹੜਾ ਅਸੀਂ ਇਸਲਾਮ 'ਚ ਜਿਹਨੂੰ ਸ਼ਿਰਕ ਕਹਿੰਦੇ ਆ ਜਾਂ ਰੱਬ ਦੇ ਨਾਲ ਕਿਸੇ ਨੂੰ ਸ਼ਰੀਕ ਬਣਾਉਣਾ, ਉਸ ਚੀਜ਼ ਤੇ ਬਹੁਤ ਜ਼ਿਆਦਾ ਗੱਲ ਕਰਦੇ ਨੇ। ਤੇ ਇਹ ਕਿਸੇ ਨੂੰ ਇਹ ਕਹਿੰਦੇ ਨੇ ਕਿ ਜਿਹੜਾ ਰੱਬ ਹੈ ਉਹਦੇ برابر ਕੋਈ ਨਹੀਂ ਹੈਗਾ। ਇਹ ਨਹੀਂ ਕਿ ਵੀ ਤੁਸੀਂ ਜਣੇ ਖਣੇ ਨੂੰ ਉੱਠ ਕੇ ਮਤਲਬ ਕਿ ਕਹਿ ਦਿਓ ਦਾਤਾ, ਜਾਂ ਜਿਵੇਂ ਆਪਣੇ ਵੀ ਮੁਸਲਮਾਨਾਂ 'ਚ ਵੀ
ਹੁਣ ਆਪਣੇ ਮੁਸਲਮਾਨਾਂ 'ਚ ਜਿਵੇਂ ਇੱਕ ਤਸਬੀਹ ਪੜ੍ਹੀ ਜਾਂਦੀ ਕਿ لا الہ الا اللہ وحدہ لا شریک لہ، لہ الملک ولہ الحمد یحیی و یمیت وہو علی کل شیء قدیر۔ ਕਿੰਨੀ ਪਿਆਰੀ ਇਹ ਤਸਬੀਹ ਹੈ। ਸਾਰੇ ਬਾਬਿਆਂ ਦਾ ਰੱਦ,
ਸਾਰੇ ਡੇਰਿਆਂ ਦਾ।
ਸਾਰੇ ਡੇਰਿਆਂ ਦਾ ਰੱਦ। ਅਗਰ ਦੋਸਤ ਕਹਿੰਦੇ ਤਰਜਮਾ ਆਪਾਂ ਕਰ ਦਿੰਦੇ ਆਂ, ਟਰਾਂਸਲੇਸ਼ਨ ਕਰ ਦਿੰਦੇ, لا الہ الا اللہ وحدہ لا شریک لہ، ਯਾਨੀ ਨਹੀਂ ਕੋਈ ਇਬਾਦਤ ਦੇ ਲਾਇਕ ਮਗਰ ਵਾਹਿਦ ਇੱਕ ਅੱਲਾ, ਵਹਦਹੁ لا ਸ਼ਰੀਕ ਲਹ, ਉਹਦਾ ਕੋਈ ਸ਼ਰੀਕ ਨਹੀਂ, ਲਹੁਲ ਮੁਲਕ ਵਲਹੁਲ ਹਮਦ, ਯਾਨੀ ਕਿ ਸਾਰੇ ਮੁਲਕ ਤੇ ਸਾਰੇ, ਯਾਨੀ ਕਿ
ਸਾਰੀ ਦੁਨੀਆ ਦੀ ਮਲਕੀਅਤ ਉਹਦੀ ਹੈ।
ਵਹੁਵ ਅਲਾ ਕੁੱਲੀ ਸ਼ੈਇਨ ਕਦੀਰ, ਉਹ ਹਰ ਚੀਜ਼ ਤੇ ਕਾਦਰ ਹੈ।
ਕਾਦਰ ਹੈ।
ਯਾਨੀ ਕਿ ਉਹ ਉਹਦੇ ਇਲਮ ਦੇ ਵਿੱਚ, ਉਹਦੇ ਅਹਾਤੇ ਦੇ ਵਿੱਚ ਸਾਰੀ ਚੀਜ਼ ਹੈ।
ਸਾਰੀ ਦੁਨੀਆ, ਸਭ ਕੁਛ।
ਹਰ ਕੁਛ, ਉਹਨੇ ਹਰ ਸ਼ੈ ਨੂੰ ਅਹਾਤਾ ਕੀਤਾ।
ਹਾਂਜੀ, ਤੇ ਤਕਰੀਬਨ ਇਹਨਾਂ ਦੀਆਂ ਤਕਰੀਰਾਂ ਵੀ ਜਿਹੜੀਆਂ Bhai Sarbjit Singh Dhunda ਜੀ ਦੀਆਂ ਨੇ, ਇਹ ਵੀ ਇਹਨਾਂ ਚੀਜ਼ਾਂ ਦੇ ਬਾਰੇ ਹੀ ਹੁੰਦੀਆਂ ਨੇ ਜ਼ਿਆਦਾਤਰ।
ਬੜਾ ਵਧੀਆ ਲੱਗਦਾ ਯਾਰ ਕਿ ਇੱਕ ਬੰਦਾ ਜਿਹੜਾ ਕਿ ਯਾਨੀ ਕਿ ਇੱਕ ਪਰਵਰਦਿਗਾਰ ਦੀ, ਇੱਕ ਰੱਬ ਦੀ ਗੱਲ ਕਰਦਾ, ਯਾਨੀ ਕਿ ਠੀਕ ਹੈ ਕਿ ਇੱਕ ਸਿੱਖ ਧਰਮ ਹੈ ਵੇ ਤੇ ਉਹ ਬਾਬਾ ਗੁਰੂ ਨਾਨਕ ਜੀ ਉਹਨਾਂ ਦੇ, ਮਤਲਬ ਉਹਨਾਂ ਦੇ ਗੁਰੂ
ਕਿ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਸਿੱਖੀਜ਼ਮ ਦੇ ਵਿੱਚ ਰੱਬ ਦਾ ਕਨਸੈਪਟ ਹੈ ਨਾ, ਉਹ ਸੇਮ ਟੂ ਸੇਮ ਮੁਸਲਮਾਨਾਂ
ਅਗਰ ਉਹ ਇਸ ਚੀਜ਼ ਨੂੰ, ਅਗਰ ਇਹ ਚੀਜ਼ ਨੂੰ ਮੰਨਿਆ ਜਾਵੇ ਤੇ ਕਈ ਲੋਕ ਨਾ ਅੱਜ ਕੱਲ੍ਹ ਜਿਹੜੇ ਦੇਖੋ ਨਾ, ਉਹ ਸ਼ੈਤਾਨ ਵੀ ਤੇ ਹਰ ਵਕਤ ਨਾਲ ਨਾਲ ਚੱਲ ਰਿਹਾ ਨਾ, ਉਹ ਫਿਰ ਬੰਦੇ ਨੂੰ ਗੁੰਮਰਾਹ ਕਰਕੇ ਤੇ ਦੂਸਰੇ ਪਾਸੇ ਲੈ ਜਾਂਦਾ। ਉਹ ਕਹਿੰਦਾ ਜੀ ਡੇਰਿਆਂ ਤੇ ਤੇਰੀ ਸਾਰੀਆਂ ਮੁਰਾਦਾਂ ਪਈਆਂ ਨੇ, ਡੇਰਿਆਂ ਤੇ ਤੇਰੇ ਸਾਰੇ, ਯਾਨੀ ਕਿ ਜੋ ਵੀ ਤੇਰਾ, ਕਈ ਔਲਾਦ ਵਾਸਤੇ ਡੇਰਿਆਂ ਤੇ ਗਏ ਨੇ।
ਉਹੀ ਗੱਲ ਕਰਾਂਗੇ ਕਿ ਜਿਵੇਂ ਉਹ ਨਹੀਂ ਕਿ ਬੰਦਾ ਮੁਹੱਬਤ ਦੇ ਵਿੱਚ ਜਾਂ ਪਿਆਰ ਦੇ ਵਿੱਚ ਬਹੁਤ ਅੱਗੇ ਵਧ ਜਾਂਦੇ ਨੇ, ਜਿਵੇਂ ਇਸਲਾਮ 'ਚ ਵੀ ਬੜੇ ਲੋਕ ਵਧ ਜਾਂਦੇ ਨੇ।
ਅਕੀਦਤ ਦੇ ਵਿੱਚ।
ਅਕੀਦਤ ਦੇ ਵਿੱਚ ਵਧ ਜਾਂਦੇ ਨੇ ਕਿ ਅੱਲਾ ਦੇ ਨਬੀ ਦਾ ਰੁਤਬਾ ਮਤਲਬ ਕਿ ਰੱਬ ਦੇ ਬਰਾਬਰ ਕਰਨ ਲੱਗ ਪੈਂਦੇ ਨੇ, ਅੱਲਾ ਮਾਫ਼ ਕਰੇ। ਕਈ ਲੋਕ ਬਾਬਿਆਂ ਦਾ ਕਰਨ ਲੱਗ ਪੈਂਦੇ ਨੇ ਕਿ ਜੀ ਆਹ ਫਲਾਣਾ ਕਰਨੀ ਵਾਲਾ ਹੈ, ਮਤਲਬ ਕਿ ਕਰਨ ਵਾਲਾ ਹੈ, ਕਰਨ ਵਾਲਾ ਸਿਰਫ ਰੱਬ ਏ। ਤੇ ਇਸ ਤਰ੍ਹਾਂ ਹੀ ਹਰ ਮਜ਼ਹਬ ਦੇ ਵਿੱਚ ਕੁਛ ਲੋਕ ਹੁੰਦੇ ਨੇ, ਉਹ ਬਹੁਤ ਜ਼ਿਆਦਾ ਮਤਲਬ ਕਿ ਆਪਣੀ ਮੁਹੱਬਤ ਸ਼ੋ ਕਰਾਂਦੇ ਕਰਾਂਦੇ ਨਾ ਚੀਜ਼ਾਂ ਨੂੰ ਅੱਗੇ ਵਧਾ ਦਿੰਦੇ ਨੇ।
ਇੱਕ ਚੀਜ਼ ਹੈ। ਇੱਕ ਚੀਜ਼ ਹੈ, ਉਹ ਭਲਾ ਕਿਹੜੀ ਚੀਜ਼ ਹੈ? ਉਹ ਇਹ ਵੇ ਕਿ ਯਾਰ ਜਦੋਂ ਜਿਹੜਾ ਇਨਸਾਨ ਹੈ ਨਾ, ਚਾਹੇ ਉਹ ਮੁਸਲਮਾਨ ਹੈ, ਚਾਹੇ ਸਿੱਖ, ਹਿੰਦੂ, ਈਸਾਈ, ਯਹੂਦੀ, ਕੋਈ ਵੀ ਹੈ, ਠੀਕ ਹੈ, ਉਹਦੇ ਅੰਦਰ ਇੱਕ ਅੱਲਾਹ ਤਾਲਾ ਨੇ ਇਨਸਟਿੰਕਟ ਐਸੀ ਇੱਕ ਜਬਲਤ ਰੱਖੀ ਹੈ ਕਿ اوہ رب ਨੂੰ ਕਿਸੇ ਨਾ ਕਿਸੇ ਤਰੀਕੇ, ਯਾਨੀ ਕਿ اوہ ਮੰਨਦਾ ਐ। ٹھیک اے، ਰੱਬ ਨੂੰ اوہ ਕਿਸੇ ਨਾ ਕਿਸੇ ਤਰੀਕੇ اوہ ਮੰਨਦਾ ਈ ਮੰਨਦਾ ਐ, کیونکہ ਉਹਦੀਆਂ ਖੂਬੀਆਂ, ਉਹਦੀਆਂ ਸਿਫਤਾਂ, ਉਹਦੀ ਹਰ ਚੀਜ਼, ਯਾਨੀ ਕਿ ਨਿਸ਼ਾਨੀਆਂ ਤੁਹਾਨੂੰ ਨਜ਼ਰ ਜਦੋਂ ਆਉਂਦੀਆਂ ਤੇ ਫਿਰ ਬੰਦਾ ਕਹਿੰਦਾ ਕਿ ਯਾਰ, ਆਹ ਚੀਜ਼ ਆਪਣੇ ਆਪ ਨਹੀਂ ਬਣੀ। ٹھیک اے، تے ਫਿਰ ਉਹਨੂੰ ਥੋੜ੍ਹਾ جیہا ਹੋਰ ਗੌਰ ਕਰਕੇ ਤੇ ਬਾਬਿਆਂ ਤੋਂ ਜਾਨ ਛੁਡਾਣੀ ਚਾਹੀਦੀ اے، کیونکہ ਫਿਰ اوہ ਸ਼ੈਤਾਨ ਉਹਨਾਂ ਨੂੰ ਕਹਿ ਦਿੰਦਾ، ਯਾਰ ਆਹ ਪਹਾੜ, ਫਸਲਾਂ, ਖੇਤਾਂ, ਪਾਣੀ, ਚਲੋ ਰੱਬ ਨੇ ਬਣਾਇਆ, ਠੀਕ اے ਯਾਰ, ਲੇਕਿਨ ਆਹ ਛੋਟੀਆਂ ਮੋਟੀਆਂ ਚੀਜ਼ਾਂ, ਮਿਸਾਲ ਦੇ ਤੌਰ ਤੇ ਕਿ ਮੈਨੂੰ ਬੱਚਾ ਨਹੀਂ ਹੋ ਰਿਹਾ, ٹھیک اے، ਲੋਕ ਜਾ ਕੇ ਗੁੰਮਰਾਹ ਲੋਕਾਂ ਦੇ ਅੱਗੇ ਜਾ ਕੇ ਬਹਿ ਜਾਂਦੇ ਨੇ, یا ਦੂਸਰੇ ਲਫ਼ਜ਼ਾਂ 'ਚ اوہ ਇਸ ਤਰ੍ਹਾਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਆਣ ਕੇ ਗਿਰ ਜਾਂਦੇ ਨੇ।
ਗਿਰ ਜਾਂਦੇ ਨੇ।
ਵੱਡੀਆਂ ਚੀਜ਼ਾਂ ਨੂੰ ਮੰਨੀ ਜਾਂਦੇ ਨੇ।
ਹਾਂ ਜੀ।
ਯਾਨੀ ਕਿ
اوہ جیویں آپاں ایہناں دی اک ਤਕਰੀਰ سندے جیہدے چ ایہہ کہہ رہے سی ਕਿ ਕਿਸੇ ਨੇ مثال اک اپنے بچے ਦੀ ਸ਼ਾਦੀ کر تی تے سال ਬੱਚਾ نہ ہووے، 2 ਸਾਲ نہ ਬੱਚਾ ਹੋਵੇ ਤੇ اوہ ਗੁਰਮਤਿ ਨੂੰ ਮੰਨਣ ਵਾਲਾ ਹੋਵੇ، ਗੁਰੂ ਗ੍ਰੰਥ ਸਾਹਿਬ ਨੂੰ ਬੜੇ ਅੱਛੇ ਤਰੀਕੇ ਨਾਲ ਫਾਲੋ ਕਰਦਾ ਹੋਵੇ ਨਾ, ਤੇ ਉਹਨੂੰ ਕੋਈ ਆਣ ਕੇ ਕਹੇਗਾ ਕਿ ਯਾਰ ਫਲਾਣੇ ਬਾਬੇ ਕੋਲ ਚਲਾ ਜਾ ਤੇ ਇਹ ਹੋ ਜਾਏਗਾ, ਤੇ ਕਹਿੰਦਾ ਜੀ اوہ کہہ دیندا، ਯਾਰ ਇਹ ਤੇ ਇਸ ਚੀਜ਼ ਦੇ ਖਿਲਾਫ ਹੈ, ਮੈਂ ਨਹੀਂ ਕਰਨਾ। ਤੇ ਉਹਨੂੰ ਕਹਿਣਗੇ ਚੁੱਪ ਚਪੀਤੇ ਚਲੇ ਜਾਂਦੇ ਆਂ, ਕਾਲੇ ਸ਼ੀਸ਼ਿਆਂ ਵਾਲੀ ਗੱਡੀ ਉਹਦੇ 'ਚ ਬਹਾ ਕੇ ਲੈ ਜਾਂਦੇ ਆਂ। ਮਤਲਬ ਕਿ ਉਹਦੀ ਉਸ ਚੀਜ਼ ਤੋਂ ਫਾਇਦਾ ਉਠਾਉਂਦੇ ਨੇ ਤੇ ਉਹਨੂੰ ਗਲਤ ਰਾਹ ਤੇ ਪਾਉਂਦੇ ਨੇ। امید ਹੈ ਕਿ ਦੋਸਤਾਂ ਨੂੰ ਇਹ ਵੀਡੀਓ 'ਚ ਕਾਫੀ ਚੀਜ਼ਾਂ ਪਸੰਦ ਵੀ ਆਈਆਂ ਹੋਣਗੀਆਂ। ਅਗਰ ਕਿਸੇ ਨੂੰ ਕੋਈ ਚੀਜ਼ ਬੁਰੀ ਲੱਗੀ ਹੈ ਤੇ ਉਹਦੇ ਵਾਸਤੇ ਮਾਜ਼ਰਤ, ਕੋਈ ਸਾਡੀ ਜ਼ੁਬਾਨ ਚੋਂ ਗੱਲ ਗਲਤ ਨਿਕਲ ਗਈ ਹੋਵੇ, ਜ਼ੁਬਾਨ ਸਲਿੱਪ ਹੋ ਗਈ ਹੋਵੇ, ਉਹਦੇ ਵਾਸਤੇ ਵੀ ਮਾਜ਼ਰਤ ਹੈ। ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਜੇ ਤੇ ਵੀਡੀਓ ਦੇ ਵਿੱਚ ਆਪਣੇ ਦੋਸਤਾਂ ਯਾਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਅੱਲਾ
ਅੱਲਾ ਨਿਗਹਿਬਾਨ।